ਲਓ ਜੀ, ਅੱਜ ਆਪਾਂ ਨਾ ਛੋਟੇ ਵਾਲੇ ਝੋਟੇ ਦੀ ਕੱਢਣੀ ਆ ਐਵਰੇਜ। ਇਹ ਟਰੈਕਟਰ ਰੂਟਾਵੇਟਰ ਤੇ ਚੱਲਦਾ ਪਿਆ ਤੇ ਇਹਦੀ ਆਪਾਂ ਫੁੱਲ ਟੈਂਕੀ ਕਰਕੇ, ਲਾਭੇ ਪੂਰੀ ਫੁੱਲ ਸੀ ਨਾ, ਐਨ ਉੱਤੋਂ ਦੀ। ਤੇ ਜਿੱਥੇ ਆਪਾਂ ਕੱਲ੍ਹ ਪਲਾਉ ਫੇਰਿਆ, ਉਸੇ ਖੇਤ ਦੇ ਵਿੱਚ ਹੀ ਆ। ਮੈਂ ਥੋੜ੍ਹਾ ਲੇਟ ਹੋ ਗਿਆ, ਹੁਣ ਮੇਰੇ ਤੇ ਯਕੀਨ ਕਰ ਲਿਆ ਜੇ। ਲਾਭੇ, ਪੱਕਾ ਫੁੱਲ ਟੈਂਕੀ ਸੀ ਨਾ? ਕਿਉਂਕਿ ਆਪਾਂ ਐਵਰੇਜ ਕੱਢਣੀ, ਫਿਰ ਉਹੀ ਕੰਮ ਗਲਤ ਨਾ ਹੋ ਜਾਏ, ਐਵੇਂ ਝੂਠ ਬੋਲਿਆ ਜਾਵੇ। ਸੂਈ ਐਨ ਨੱਕੋ ਨੱਕ ਸੀ। ਬਸ ਠੀਕ ਆ। ਤੇ ਆਹ ਜਿਹੜਾ ਵਿਚਾਲੇ ਖਾਲਾ ਪੈ ਗਿਆ, ਕੱਲ੍ਹ ਗਲਤੀ ਹੋ ਗਈ, ਵਿਚਾਲੇ ਸ਼ੁਰੂ ਹੋਣਾ ਸੀ, ਪਲਾਉ ਬਦਲਣ ਵਾਲੇ ਨਹੀਂ ਸੀ, ਦੂਜੇ ਸੀਗੇ। ਤੇ ਆਪਾਂ ਇਹਦੀ ਐਵਰੇਜ ਕੱਢਦੇ ਇਹਨੂੰ ਫੁੱਲ ਚਲਾਉਣੇ ਆ ਤੇ ਫਿਰ ਤੁਹਾਨੂੰ ਮੈਂ ਦੱਸਦਾ। ਤੇ ਬਾਕੀ ਇਹਦੇ ਮੈਂ ਗੇਅਰ ਗੂਰ ਇਹਦੇ ਵੀ ਤੁਹਾਨੂੰ ਲਾ ਕੇ ਵਿਖਾਉਣਾ ਸਾਰੇ। ਰੁਲਦੂ ਰਾਮ ਆ ਗਿਆ ਵਾਪਸ। ਬੈਕ ਟੂ ਵਰਕ। ਹੋ ਗਿਆ ਰੀਚਾਰਜ? ਰੁਲਦੂ ਦਾ ਰੀਚਾਰਜ ਨਹੀਂ ਹੁੰਦਾ ਪਿਆ ਭੈੜੀ ਹੋਣੇ ਦਾ। ਰੀਚਾਰਜ ਨੇ ਵਕਤ ਨੂੰ ਫੜਾਇਆ। ਤੇ ਇਹਦੇ ਆਪਾਂ ਐਵਰੇਜ ਕੱਢ ਕੇ ਤੇ ਤੁਹਾਨੂੰ ਫੇਰ ਦੱਸਦੇ ਆ ਕੀ ਬਣਦਾ, ਕੀ ਨਹੀਂ ਬਣਦਾ, ਹਨਾ। ਚਲੋ ਮਿਲਦੇ ਆ ਆਪਾਂ ਇਹਦੀ ਘਿੱਗੀ ਘੈਂ ਕਰਕੇ। ਤੁਹਾਨੂੰ ਮੈਂ ਇਹਦੇ ਗੇਅਰ ਲਾ ਕੇ ਵਿਖਾਵਾਂ ਸਾਰੇ। ਇਹ ਵੀ ਝੋਟਾ ਸਾਰੇ ਗੇਅਰ ਚੱਕ ਲੈਂਦਾ। ਆਹ ਤਾਂ ਚੱਲ ਪਹਿਲੇ 'ਚ ਚੱਲਦਾ ਪਿਆ। ਲੱਭ ਦੂਜਾ। ਦੂਜਾ ਇਹ 3 ਸਪੀਡ ਆ। ਆਹ ਦੂਜੇ ਦਾ ਤੋਰਾ ਇਹਦਾ ਨਾ, ਜਿਵੇਂ ਹੁਣ ਆਪਾਂ V2 ਲਿਆ, ਇਹ ਉਹਨਾਂ ਸਮਿਆਂ ਦਾ V3 ਆ, ਪਰ ਇਹਦਾ ਤੋਰਾ ਉਦੋਂ ਜ਼ਿਆਦਾ ਸੀਗਾ। ਲੱਭ ਤੀਜਾ ਲਾਈਂ, ਚੱਲਦਾ। ਆਹੋ, ਤੀਜਾ ਲਾ ਹੁਣ। ਚੱਲਦਾ ਐ ਤਾਂ। ਲਾਭੇ, B ਪਹਿਲਾਂ ਲਾਈਂ, B ਪਹਿਲਾਂ। ਚੱਲ ਇਹ ਵੀ ਸਾਰੇ ਗੇਅਰਾਂ 'ਚ ਪੈਂਦਾ, ਪਰ ਉਹ ਗੱਲ ਵੱਖਰੀ ਵੀ ਮਗਰ ਸਫਾਈ ਘਟ ਜਾਂਦੀ ਆ। ਓਕੇ, ਹੌਲੀ ਕਰ ਲਾ, ਇਹ ਚ ਹੀ ਫੇਰ ਲਾ। ਚੱਲ ਸਾਰੇ ਗੇਅਰਾਂ 'ਚ ਪੈਂਦਾ, ਪਰ ਕਾਹਨੂੰ ਮਗਰ ਫਿਰ ਸਫਾਈ ਨਹੀਂ ਆਉਂਦੀ, ਸਵਾਦ ਜਿਹਾ ਨਹੀਂ ਆਉਂਦਾ, ਹਨਾ। ਉਦੋਂ ਚੰਗਾ ਵੀ ਆਰਾਮ ਨਾਲ ਹੀ ਮਗਰ ਕੰਮ ਓਕੇ ਹੋ ਜੇ। ਤੇ ਅੱਜ ਆਪਾਂ ਇਹਦੀ ਐਵਰੇਜ ਕੱਢਦੇ ਆਂ ਤੇ ਤੁਹਾਨੂੰ ਦੱਸਦੇ ਆਂ ਕੀ ਹਿਸਾਬ ਕਿਤਾਬ ਆ, ਇਹਨੇ ਕਿੰਨਾ ਤੇਲ ਖਾਧਾ ਤੇ ਕੀ ਗੱਲਬਾਤ ਆ।
ਕੱਲ੍ਹ ਆਪਣੇ ਤੋਂ ਨਾ ਇੱਕ ਗਲਤੀ ਹੋ ਗਈ, ਪਲਾਉ ਸੀਗੇ ਇੱਕ ਪਾਸੇ ਚੱਲਣ ਵਾਲੇ, ਤੇ ਚੱਲ ਜੇ ਆਪਾਂ ਵਿਚਾਲਿਓਂ ਸ਼ੁਰੂ ਕਰਦੇ ਤੇ ਸਾਈਡਾਂ ਤੇ ਖਾਲੀਆਂ ਪੈਣੀਆਂ ਸੀ, ਹੁਣ ਸਾਈਡਾਂ ਤੇ ਨਹੀਂ ਪਈਆਂ ਤੇ ਆਹ ਪੈ ਗਈ ਵਿਚਾਲੇ ਖਾਲੀ। ਇਹਦਾ ਬੜਾ ਪੰਗਾ। ਕੱਲ੍ਹ ਵੀ ਆਪਾਂ ਨਜਾਇਜ਼ ਪਲਾਵਾਂ ਤੇ ਖੰਭਿਆਂ ਦੇ ਅੱਗੇ ਪਿੱਛੇ ਕਰਕੇ ਬੜਾ ਤੇਲ ਫੂਕਿਆ, ਤੇ ਅੱਜ ਆਹ ਹੁਣ ਵਿਚਾਲੇ ਜਿਹੜੀ ਖਾਲੀ ਪਈ ਆ ਨਾ, ਇਹ ਤੇ ਦੂਹਰਾ ਤੀਹਰਾ ਗੇੜਾ, ਆਹ ਪੰਗਾ ਬੜਾ ਪੈਂਦਾ। ਤੇ ਜੇ ਆਪਾਂ ਮਤਲਬ ਵਿਚਾਲਿਓਂ ਲੱਗ ਪੈਂਦੇ, ਫਿਰ ਇਹ ਖਾਲੀ ਨਹੀਂ ਪੈਣੀ, ਪਰ ਫਿਰ ਇਹ ਸਾਈਡਾਂ ਤੇ ਪੈਣੀ ਸੀ, ਪੰਗਾ ਫਿਰ ਉੱਥੇ ਹੀ ਆ। ਹੁਣ ਇਹ ਤੀਜਾ ਗੇੜਾ ਲਾਤਾ, ਹੁਣ ਇਹਨੂੰ ਇੱਕ ਵਾਰੀ ਫਿਰ ਭੇਜਣ ਲੱਗਾ ਵਾਪਸ, ਫਿਰ ਵੇਖਦੇ ਆ ਕੀ ਬਣਦਾ। ਐਂ ਹੀ ਵਾਪਸ ਫੇਰ ਲੈ ਜਾ, ਇਹ ਵੀ ਲਾ ਲਾਂਗੇ ਐਂਡ ਤੇ, ਫੇਰ ਲੈ ਜਾ ਇੱਕ। ਇੱਧਰ ਹੀ ਲੈ ਜਾ ਫੇਰ ਵਾਪਸ। ਪੂਰਾ ਲੀਵਰ ਥੱਲੇ ਆ, ਲੀਵਰ ਦੋਵੇਂ ਥੱਲੇ, ਥੱਲੇ ਹੀ ਰੱਖ। ਮੈਂ ਕਿਹਾ ਪਹਿਲੇ ਚਲਾ ਕੇ ਦੋ ਤਿੰਨ ਗੇੜੇ ਜੇ ਕੱਢਦੇ ਆ, ਖਾਲੀਆਂ ਜਿਹੀਆਂ ਪੂਰੀਆਂ ਜਾਣ ਹਨਾ। ਮੇਰੇ ਵੀਰ ਸਮਝਦੇ ਹੋਣਗੇ ਜਿਹੜੇ ਪਲਾਉ ਵਾਲੇ ਹਨਾ ਵੀਰ, ਆਵੇ ਆਹ ਜਿਹੜੀ ਖਾਲੀ ਜੀ ਵਿਚਾਲੇ ਵੱਜਦੀ ਆ। ਜਾਂ ਤਾਂ ਹੁਣ ਸੁਹਾਗੇ ਨਾਲ ਇਹਨੂੰ ਸੈੱਟ ਕਰਾਂਗੇ, ਕਰਾਂਗੇ ਨਾ ਇਹਦਾ ਕੋਈ ਨਾ ਕੋਈ ਤਾਂ। ਇਹਨਾਂ ਚੀਜ਼ਾਂ ਤੇ ਨਾ ਡੀਜ਼ਲ ਵੱਧ ਲੱਗ ਜਾਂਦਾ। ਕੱਲ੍ਹ ਵੀ ਆਪਣਾ ਟਰੈਕਟਰ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਹਨਾ ਵੀ ਵੱਧ ਆਪਣਾ ਤੇਲ ਲੱਗ ਗਿਆ, ਤੇ ਅੱਜ ਵੀ ਤੇਲ ਵੱਧ ਲੱਗ ਗਿਆ। ਹੁਣ ਦੇਖਦੇ ਆ ਕੀ ਬਣਦਾ। ਬਾਕੀ ਚਲੋ ਝੋਟੇ ਦੀ ਜੋ ਐਵਰੇਜ ਆਈ ਆਪਾਂ ਤੁਹਾਨੂੰ ਸਾਰੀ ਸਪਸ਼ਟ ਹੀ ਦੱਸਣੀ ਆ। ਫੁੱਲ ਟੈਂਕੀ ਕਰਾਈ ਸੀਗੀ ਤੇ ਹੁਣ ਆਪਾਂ ਆ ਉਹੀ 3 ਕਿੱਲੇ ਆ ਜਿੱਥੇ ਕੱਲ੍ਹ ਆਪਾਂ ਦੂਜੇ ਟਰੈਕਟਰ ਦੀ ਐਵਰੇਜ ਕੱਢੀ ਆ 5210 ਦੀ, ਤੇ ਅੱਜ ਇਹ 5050E ਦੀ ਆਪਾਂ ਕੱਢ ਲੈਣੀ ਆ। ਇਹਦਾ ਵੇਖ ਲੈਨੇ ਕੀ ਕਰਦਾ ਹੈ। ਤੇ ਤੁਹਾਨੂੰ ਮੈਂ ਨਾਪ ਕੇ ਪੂਰੀ ਪੱਤੀ ਨਾਲ ਵੀ ਦੱਸ ਦਿੰਨਾ ਤੇ ਸੂਈ ਤੋਂ ਵੀ ਦਿਖਾ ਦੇਣਾ ਵੀ ਕੀ ਹਿਸਾਬ ਕਿਤਾਬ ਆ। ਗੇਅਰ ਕਰਮ ਵਾਲਾ ਸਾਰੇ ਹੀ ਚੱਕ ਲੈਂਦਾ, ਗੇਅਰਾਂ ਗੂਰਾਂ ਦੀ ਕੋਈ ਨਹੀਂ ਟੈਨਸ਼ਨ ਹੈਗੀ। ਬਾਕੀ ਜੇ ਰੜਾ ਖੇਤ ਹੋਵੇ ਨਾ, ਉੱਥੇ ਜ਼ੋਰ ਘੱਟ ਲੱਗਦਾ। ਪੋਲੇ ਖੇਤ ਦੇ ਵਿੱਚ ਮਿੱਟੀ ਭਰ ਜਾਂਦੀ, ਟਰੈਕਟਰ ਦਾ ਜ਼ੋਰ ਵੱਧ ਲੱਗਦਾ। ਕੈੜੇ ਖੇਤ 'ਚ ਤਾਂ ਰੂਟਾਵੇਟਰ ਰਹਿ ਹੀ ਉੱਤੇ ਜੇ ਜਾਂਦਾ ਨਾ, ਉੱਤੇ ਜ਼ੋਰ ਦਾ ਮੇਰੇ ਹਿਸਾਬ 'ਚ। ਬਾਕੀ ਮੇਰਾ ਮੰਨਣਾ, ਬਾਕੀ ਵੀਰਾਂ ਦਾ ਆਪੋ ਆਪਣਾ ਤਜਰਬਾ ਹੈ ਨਾ, ਤੁਹਾਨੂੰ ਕਿੱਦਾਂ ਲੱਗਦਾ? ਮੇਰੇ ਹਿਸਾਬ ਨਾਲ ਤਾਂ ਐਂ ਹੁੰਦਾ। ਹੁਣ ਇਹਨੂੰ ਕਹਾਂਗੇ ਉੱਧਰੋਂ ਫੇਰ ਐਂ ਹੀ ਲੈ ਆਏਗਾ। ਚਲ ਮੈਂ ਭੱਜ ਕੇ ਇਹਨੂੰ ਕਵਾਂ, ਦੇਖਦੇ ਆਂ ਕੀ ਬਣਦਾ, ਖਾਲੀਆਂ ਜਾਂ ਬੰਦ ਹੁੰਦੀਆਂ ਕਿ ਨਹੀਂ। ਇੱਥੇ ਸੂਈ ਆ ਇਹਦੀ, ਬਾਕੀ ਆਪਾਂ ਉੱਥੇ ਨਾਪ ਕੇ ਵੇਖ ਲਾਂਗੇ ਗੇਜ ਨਾਲ। ਤੇ ਦੋਵੇਂ ਲੀਵਰ ਥੱਲੇ ਆ। PTO 540 ਆ।
ਇਹ ਕੱਢੂ ਸਲਿੱਪ, ਬਚ ਗਿਆ। ਮਾਰ ਗਿਆ, ਕੱਢੂ ਸਲਿੱਪ। ਹੁਣ ਆਪਾਂ ਗੇਜ ਮਾਰਾਂਗੇ ਐਂਡ ਤੇ, ਪਹਿਲਾਂ ਟੋਏ ਟਾਏ ਪੱਧਰ ਕਰ ਲਈਏ।
ਉੱਤੇ ਖੰਭਾ ਨਾ ਸਿੱਟ।
ਨਹੀਂ ਨਹੀਂ, ਖੰਭਾ ਨਹੀਂ ਸੁੱਟਦੇ। ਚੱਲਦੇ ਕੰਮ ਚ ਆ ਵੇਖ ਲਓ ਸਾਈਡ ਤੇ ਜਿਹੜਾ ਸਰੀਆ, ਕਈ ਵਾਰੀ ਐਂ ਵੀ ਹੋ ਜਾਂਦਾ। ਉਹਨੇ ਵਿੱਚ ਹੀ ਵਾਲਿਆ, ਜਿਹੜੀ ਖਿੱਚ ਨਹੀਂ ਹੁੰਦੀ ਸਾਈਡ ਵਾਲੀ। ਵੈਸੇ ਤਾਂ ਲਾਈਨ ਸਿੱਧੀ ਆ, ਇਹਨੂੰ ਕੋਈ ਭਲੇ ਵੇਲਿਆਂ 'ਚ ਖਿੱਚ ਖੁੱਚ ਪਈ ਹੋਏਗੀ, ਪਤਾ ਨਹੀਂ ਕਿਵੇਂ। ਤੇ ਪੰਗਾ ਸਾਨੂੰ ਅੱਜ ਪੈਣਾ ਸੀਗਾ। ਉਹ ਖਿੱਚ ਵਿੱਚ ਵਲ ਕੇ। ਰਮੇਸ਼ ਨਹੀਂ, ਐ ਨਹੀਂ ਓਏ, ਰਮੇਸ਼ ਰੁਕ ਜਾ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਤੇ ਸਗੋਂ ਖਲਾਰਾ ਜਿਹਾ ਪਾ ਲੈਣਾ, ਕਿਸੇ ਦਿਨ ਫਿਰ ਪੰਗਾ ਪਊਗਾ।
ਨਿਕਲਣਾ ਹੈ ਤੇ ਟੋਆ ਵੱਡਾ ਸਾਰਾ ਹੈ।
ਕੱਢ ਤਾਂ ਸਹੀ, ਵੇਖੀਏ ਸਹੀ ਨਾ ਕੀ ਬਣਦਾ ਹੈ।
ਇਹ ਦੇਖਿਆ ਹੋਇਆ ਸਾਡੇ, ਇਹ ਵੀ ਉਹ ਵੀ ਸਾਰੇ ਲਾਬਾ ਤਾਂ ਮੈਂ।
ਚਾ ਫਿਰ ਥੋੜਾ ਜਿਹਾ ਪੱਟਣਾ ਨੂੰ ਤੋੜ ਕੇ ਵਿੱਚ ਨੱਪਾਂਗੇ, ਗਾਂਹ ਤੋਂ ਤਾਂ ਨਾ ਪੰਗਾ ਪਵੇ। ਇੱਥੋਂ ਹੀ ਫਿਰ ਉੱਤੇ ਨੱਪੀ ਜਾਣਾ, ਫਿਰ ਆਪਾਂ ਨੂੰ ਪੰਗਾ ਪੈ ਗਿਆ ਕਿਸੇ ਦਿਨ। ਇਹਨੂੰ ਆਵੇ ਆ ਵੀ ਕੱਢ, ਆ ਕੀ ਆ ਪੱਥਰ ਜਿਹਾ ਇੱਥੇ।
ਇਹਦੇ ਵਿੱਚ ਹੈਗਾ, ਉਹ ਹੈਗਾ।
ਅੱਜ ਨਹੀਂ ਤੇ ਭਲਕ ਆਪਾਂ ਨੂੰ ਹੀ ਆ ਪੈਣਾ ਫਿਰ। ਚੰਗੇ ਭਲੇ ਸਾਰੇ ਗੇੜੇ ਲੱਗ ਗਏ, ਲਾਸਟ ਗੇੜੇ ਤੇ ਆ ਕੇ ਯੱਪ ਪੈ ਗਿਆ। ਬਾਕੀ ਹੁਣ ਦੇਖਦੇ ਆ ਕੀ ਹਿਸਾਬ ਕਿਤਾਬ ਇਹਨੂੰ।
ਥੋੜਾ ਪਰੇ ਨੂੰ ਪੱਟ।
ਇਹਨੂੰ ਉੱਤੋਂ ਤੋਂ ਤੋੜ ਦਿੰਦੇ ਨਾ, ਫਿਰ ਗਾਂਹ ਤੋਂ ਨਾ ਯੱਪ ਪਏਗਾ ਆਪਾਂ ਨੂੰ।
ਥੋੜਾ ਜਿਹਾ ਟੋਟਾ।
ਇੱਥੋਂ ਇੱਥੋਂ ਕੱਢ ਲਾ, ਹਾਂ ਰਮੇਸ਼, ਆ ਕੱਢ ਲਾ। ਇੰਨਾ ਸ਼ੁਕਰ ਆ ਵੀ ਨੁਕਸਾਨ ਹੋਣੋਂ ਬਚ ਗਿਆ। PTO ਦੀ ਉਹਦੀ ਸੀਲ ਸੂਲ ਬਚ ਗਈ ਏ ਰੂਟਾਵੇਟਰ ਦੀ, ਉਹਨੂੰ ਨਹੀਂ ਚੰਦ ਚੜ੍ਹ ਗਿਆ ਕਿਤੇ। ਚਲੋ ਹੁਣ ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ। ਛੋਟੇ ਹੋਣੀ ਗਏ ਆਪਣੇ ਉਹ ਤਾਰ ਜਿਹੀ ਕੱਢਣ। ਤੇ ਇੱਕ ਚੀਜ਼ ਦੱਸਿਓ ਯਾਰ, ਆਹ ਜਿਹੜੀਆਂ ਵਿਆਈਆਂ ਆਈਆਂ ਹਰ ਵਾਰੀ, ਤੁਹਾਡੇ ਵੀ ਹਰ ਵਾਰੀ ਪਾੜਦੀਆਂ ਮੀਂਹ ਆਉਂਦਾ ਕਿ ਕੀ ਚੱਕਰ ਆ ਯਾਰ? ਹਰ ਵਾਰੀ ਮਿੱਟੀ ਲਾਈ ਦੀ, ਹਰ ਵਾਰੀ। ਆਵੇ ਟਰੈਕਟਰ ਦਾ ਟਾਇਰ ਟੂਰ ਲੰਘਾ ਕੇ ਉਹਨੂੰ ਪੱਕਾ ਵੀ ਕਰੀਦਾ। ਚਲੋ ਸਾਰਿਆਂ ਦੇ ਖੁਰਦੀ ਹੋਊਗੀ ਮਿੱਟੀ, ਆਪਾਂ ਐ ਨਹੀਂ ਕਹਿੰਦੇ। ਆਹ ਦੇਖਿਓ, ਫੁੱਟ ਫੁੱਟ ਤੇ ਲੈ ਖੁਰੀ ਪਈ ਆ, ਦੇਖਿਓ ਗਾਂਹ ਫੇਰ ਆਵੇ ਆ ਗਈ ਵੀ ਸਾਰੀ ਦੀ ਸਾਰੀ ਸੜਕ ਤੇ। ਆਹ ਦੇਖ ਲਓ ਲੈ, ਇੱਥੋਂ ਵੀ ਆਵੇ ਖੁਰ ਗਈ, ਆ ਵੀ ਖੁਰ ਗਈ। ਅੱਗੋਂ ਆਹ ਦੇਖੋ ਲੈ, ਇੱਥੋਂ ਕਿੰਨੀ ਖੁਰੀ ਪਈ ਆ, ਆ ਵੀ ਖੁਰ ਗਈ। ਹਰ ਵਾਰੀ ਮਿੱਟੀ ਲਾਈ ਦੀ ਆ, ਹਰ ਵਾਰੀ। ਲੈ JCB ਨਾਲ ਵੀ ਲਵਾਈ ਆ, ਉਧਰ ਉਹ ਬਾਬਾ ਲੱਗਾ ਹੋਇਆ, JCB ਨਾਲ ਵੀ ਲਵਾਈ ਆ, ਪਰ ਪਤਾ ਨਹੀਂ ਯਾਰ ਕੀ ਚੱਕਰ ਆ, ਘਾਹ ਘੂਹ ਨਹੀਂ ਬਣਦਾ ਜਾਂ ਕੀ ਹਿਸਾਬ ਕਿਤਾਬ। ਆਪਣੇ ਦੂਜੇ ਪਾਸੇ ਵੀ ਐਂ ਹੀ ਆਵੇ, ਇੱਧਰ ਵੀ ਏਡੇ ਏਡੇ ਪਾੜ ਪਏ ਹੋਏ ਆ ਤੇ ਜਦੋਂ ਇੱਧਰ ਵਾਹਾਂਗੇ, ਇੱਧਰ ਵੀ ਲਾਵਾਂਗੇ। ਇਹ ਪਤਾ ਨਹੀਂ ਯਾਰ ਕੀ ਚੱਕਰ ਆ ਯਾਰ। ਬਾਬਾ, ਆਪਣੇ ਘਾਹ ਨਹੀਂ ਉੱਗਦਾ ਜਾਂ ਕੀ ਚੱਕਰ ਕੀ ਆ? ਘਾਹ ਕਰਕੇ ਹੀ ਆ ਹਨਾ, ਜਦੋਂ ਘਾਹ ਉੱਗ ਪਿਆ ਫੇਰ ਨਹੀਂ ਖੁਰਦੀ ਇਹ ਹਨਾ।
ਬਾਹਲਾ ਜ਼ਿਆਦਾ ਪੰਗਾ ਹਰ ਵਾਰੀ, ਇੱਕ ਵਾਰੀ ਨਹੀਂ ਹਰ ਵਾਰੀ ਲਾਉਣੀ ਪੈਂਦੀ ਹੈ। ਆਪਾਂ ਤਾਂ ਕੰਮ ਵੀ ਪੱਕਾ ਕਰਦੇ ਆ, ਮਿੱਟੀ ਮੁੱਟੀ ਉੱਤੇ ਟਾਇਰ ਚਾੜ ਕੇ ਟਰੈਕਟਰ ਦਾ ਸਾਰਾ ਕੁਝ ਕਰਕੇ। ਉਹ ਟਰੈਕਟਰ ਵੀ ਆ ਗਈ ਆਪਣਾ ਖਿੱਚ ਕਢਾ ਕੇ, ਜਿੱਥੋਂ ਦਿਸ ਪੂਗਾ। ਉਹ ਆ ਗਈ। ਮੈਂ ਉਹਨਾਂ ਨੂੰ ਕਹਾਂ ਪੱਤੀ ਲਈ ਆਉਣ ਰੂਟਾਵੇਟਰ ਲਾ ਕੇ, ਤੇ ਕਿਉਂਕਿ ਆਪਾਂ ਟਰੈਕਟਰ ਦੀ ਐਵਰੇਜ ਵੀ ਕੱਢਣੀ ਆ। ਇਹ ਤੇ ਚੱਲ ਮੈਂ ਤੁਹਾਨੂੰ ਵਿਖਾਤਾ ਵੀ ਆਪਾਂ ਤਾਂ ਕਦੇ ਸਪਰੇਅ ਵੀ ਨਹੀਂ ਮਾਰੀ ਘਾਹ ਦੀ ਇੱਥੇ, ਤੇ ਤਾਂ ਵੀ ਨਹੀਂ ਉੱਗਦਾ। ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉਹ ਨਹੀਂ ਹੋਣੀ, ਤੇ ਜਿਹੜੀ ਚੀਜ਼ ਦੀ ਨਹੀਂ ਲੋੜ ਉਹ ਆਪੇ ਹੋਈ ਜਾਣੀ, ਹਨਾ ਬਾਬਾ? ਇੱਥੇ ਹੁਣ ਘਾਹ ਦੀ ਲੋੜ ਆ ਵੀ ਘਾਹ ਉੱਗ ਪਵੇ ਤੇ ਇਹ ਕੰਮ ਪੱਕਾ ਹੋ ਜੇ, ਪਰ ਇਹ ਪੱਕਾ ਹੁੰਦਾ ਨਹੀਂ ਪਿਆ। ਤੇ ਜਿੱਥੇ ਨਹੀਂ ਲੋੜ ਉੱਥੇ ਵੱਟਾਂ ਤੇ ਘਾਹ ਉਂਝ ਹੀ ਹੁੰਦਾ ਫਿਰਦਾ ਰਹਿੰਦਾ ਵਾਧੂ। ਚਲੋ ਦੇਖਦੇ ਆ ਹਿਸਾਬ ਕਿਤਾਬ। ਆ ਗਿਆ ਛੋਟਾ ਲੈ ਕੇ ਟਰੈਕਟਰ, ਉਹ ਰਿਹਾ ਜਿਹੜਾ ਇੱਕ ਦਾ ਗੇੜਾ ਆਪਣਾ ਰਹਿ ਗਿਆ ਸੀ ਨਾ, ਉਹ ਲਾ ਕੇ ਤੇ ਫੇਰ ਆਪਾਂ ਸੁਹਾਗਾ ਫੇਰਦੇ ਇਹਦੇ 'ਚ। ਪਰ ਆਹ ਜਿਹੜਾ ਟਰੈਕਟਰ ਉਧਰ ਨੂੰ ਗਿਆ, ਇਹਦੀ ਔਸਤ ਹੁਣ ਆਪਾਂ ਸੱਜਾ ਖੱਬਾ ਕਰ ਲਾਂਗੇ ਤੇ ਆਪਾਂ ਨੂੰ ਆਈਡੀਆ ਜੂ। ਪਰ ਪਿੰਡ 'ਚ ਹੀ ਗਿਆ ਸੀ, 2-3 ਕਿਲੋਮੀਟਰ ਹੀ, ਆਈਡੀਆ ਹੋ ਜਾਏਗਾ ਆਪਾਂ ਨੂੰ, ਕੋਈ ਗੱਲ ਨਹੀਂ। ਉਹ ਆ ਗਈ ਸ਼ੇਰ ਬੱਗੇ, ਖਿੱਚੀ ਲਿਆਉਣ ਡਿਆ ਈ ਬੇਲੀਆ, ਖਿੱਚੀ ਲਿਆਉਣ ਡਿਆ ਈ ਬੇਲੀਆ ਕੇ ਵੇ। ਚਲੋ ਹੁਣ ਆਪਾਂ ਫੇਰਦੇ ਇਹਦੇ ਵਿੱਚ ਰੂਟਰ ਫੁੱਟਰ। ਮੇਰੇ ਵੀਰ ਮੈਨੂੰ ਕਹਿਣ, ਕਈ ਕਹਿਣਗੇ ਵੀ ਤੂੰ ਕਿਵੇਂ ਕਹਿ ਦਿੰਦਾ, ਮੇਰੀ ਨਾ ਉਹੀ ਆਦਤ ਜੀ ਆ, john Deere ਨੂੰ ਜੌਂਡਵਰ ਤੇ ਰੂਟਾਵੇਟਰ ਨੂੰ ਰੂਟਰ ਫੁੱਟਰ। ਇਹ ਲੈ ਵੀ ਆ ਗਏ ਸ਼ੇਰ ਬੱਗੇ। ਨਿਕਲ ਗਈ ਸੌਖੀ ਕਿ ਔਖੀ ਨਿਕਲੀ?
ਚਲਾ ਤਾਂ ਮਾੜੀ ਉਹ ਵੀ ਕੱਢ ਕੇ ਆ ਵੀ ਕੱਢਣੀ ਬਾਬਾ ਯਾਰ।
ਨਹੀਂ ਨਹੀਂ, ਕੱਢਤਾ ਖੰਭਾ, ਦੂਜੇ ਖੰਭਿਆਂ ਤੇ ਕੱਢਦੇ ਆ।
ਆ ਤਾਂ ਮਾੜਾ ਜਿਹਾ ਉਹ ਵੀ ਉਹ ਵੀ ਦੇਖੀਏ।
ਆ ਉਹੀ ਤਾਂ ਕਹਿਣਾ, ਚਲੋ। ਓ ਭਈਆ ਮਗਰ। ਚਲੋ ਹੁਣ ਬੰਨਿਆਂ ਵਾਲੇ ਗੇੜੇ ਲਾ ਲਈਏ ਤੇ ਫੇਰ ਆਪਾਂ ਦਾ ਤੇਲ ਨਾਪਦੇ ਆ। ਤੁਹਾਨੂੰ ਐਵਰੇਜ ਵਿਖਾਉਣ ਦੇ ਚੱਕਰ 'ਚ ਸਪੈਸ਼ਲ ਟਰੈਕਟਰ ਰੋਕਿਆ ਤੇ ਸਪੈਸ਼ਲ ਬੰਦਾ ਭੇਜਿਆ ਕੋਠੀ 'ਚ। ਪੱਤੀ ਸਾਫ਼ ਕਰ ਲਈ ਧਿਆਨ ਨਾਲ।
ਪਿੱਛੋਂ ਦੀ ਲਿਆ, ਪਿੱਛੋਂ ਦੀ। ਕੱਪੜਾ ਦੇ।
ਯਾਰ ਢੱਕਣ ਵੀ ਨਹੀਂ ਜੇ ਸਾਫ਼ ਕੀਤਾ, ਉਵੇਂ ਹੀ ਖੋਲਤਾ ਈ ਕੁੜੀ ਚੋਦਾ।
ਲੱਗਣੇ ਨਹੀਂ ਤੇਰੀ।
ਪਿੱਛੋਂ ਦੀ ਲਿਆ, ਪਿੱਛੋਂ ਦੀ ਲੱਭੇ
ਇਹ ਸਾਰੀ ਵਿੱਚ ਚਲੀ ਜਾਂਦੀ ਇਹਦੇ।
ਧਿਆਨ ਨਾਲ। ਫਿਰ ਇਹਦੀ ਟੈਂਕੀ ਵੱਡੀ ਆ,
ਨਹੀਂ, ਸਾਰੀ ਵਿੱਚ ਕਿੱਥੇ ਜਾਂਦੀ? ਉਹ ਪਰੀ ਆਹ ਖੜੀ ਆ।
ਉਹ ਪ੍ਰੀਤ ਦੇ ਜਾਂਦੀ ਹੋਣੀ ਆ। ਬਾਹਰ ਕੱਢ ਲਾ।
35 ਆ ਬਾਬਾ।
ਕਿੰਨੇ ਤੇ ਆ ਵੇਖ, ਕਿੰਨਾ?
35 ਲੀਟਰ।
35।
ਅੱਧ ਥੋੜ੍ਹੀ ਖਾ ਗਿਆ ਯਾਰ। 30 ਦੂਣਾ 60, 60 ਲੀਟਰ ਦੀ ਟੈਂਕੀ ਤੇ ਖਾ ਗਿਆ 25 ਲੀਟਰ।
35 ਆ।
25, ਨਹੀਂ ਨਹੀਂ, 35 ਤੇ 20, 55 ਤੇ 5, ਹਾਂ, 25।
60 ਦੀ 20 ਲੀਟਰ ਤੇਲ ਖਾਧਾ।
20 ਖਾ ਗਿਆ ਲਾਲਾ, 5 ਘੱਟ ਪਿਆ ਹੋਏਗਾ। ਸੂਈ ਕਿੱਥੇ ਕਾ ਕਰੀਂ?
ਪਿੰਡ ਵੀ ਗਿਆ ਗੇੜਾ ਤੇ ਗੇੜੇ।
ਹਾਂ, 3 ਕਿਲੋਮੀਟਰ ਆ ਪਿੰਡ ਗਿਆ ਚਲਾ।
20 ਤਿੰਨ ਤਿੰਨਾਂ ਦੇ।
ਲਾਈਂ ਸੁੱਚ ਲਾਈਂ। ਖੜੀ ਕੀ ਜਾਂਦੀ ਪਈ ਆ?
ਜਾਂਦੀ ਪਈ ਆ, ਇਹ ਖੜ ਗਈ ਆ।
ਤਕਰੀਬਨ ਤਕਰੀਬਨ ਸੇਮ ਆ, ਇੱਕ ਅੱਧੇ ਲੀਟਰ ਦਾ ਫਰਕ ਆ ਦੋਵਾਂ ਦਾ। 25, ਇਹਦੇ ਇੱਥੇ ਵੀ ਗੇੜੇ ਵੱਧ ਲੱਗੇ ਹਨਾ, ਪਰ ਓਨੀ ਕੁ ਕੁੱਤੇ ਭਕਾਈ ਉਹਦੀ ਵੀ ਲੱਗ ਗਈ ਤੇ ਇਹਦਾ ਲੱਗ ਗਿਆ ਸਿੱਧਵਾਂ ਦਾ ਇੱਕ ਗੇੜਾ ਹਨਾ, ਤੇ ਆਹ ਲੈ ਕੇ ਆਂਦਾ ਵੀ 6 ਕਿਲੋਮੀਟਰ ਵੱਧ ਚੱਲ ਗਿਆ ਟਰੈਕਟਰ। ਚੱਲ ਹੁਣ ਪਾ ਵੱਟ। 6 ਕਿਲੋਮੀਟਰ ਟਰੈਕਟਰ ਵੱਧ ਚੱਲਿਆ ਤੇ ਉਹਨੇ ਵੀ ਖਾਧਾ ਸੀ 25 ਤੇ ਇਹਨੇ ਵੀ ਖਾਧਾ 25। ਇਹ ਟੈਂਕੀ ਫੁੱਲ ਕਰਾਈ ਸੀਗੀ। ਤੇ ਪੱਤੀ ਕਿੱਥੇ ਆ ਲਾਭੇ? ਪੱਤੀ ਉੱਤੇ ਰੱਖਤੀ ਟਰੈਕਟਰ ਤੇ। 25, ਮਤਲਬ ਤਕਰੀਬਨ ਤਕਰੀਬਨ ਸੇਮ ਜਿਹਾ ਖਾਧਾ ਇਹਨੇ ਹਿਸਾਬ ਕਿਤਾਬ ਤੇਲ, ਨਾ ਵੱਧ ਤੇ ਨਾ ਘੱਟ। ਤੇ ਪਰ ਇੰਨਾ ਵੀ ਉਹਦੇ 'ਚ ਇਹਦੇ ਗੇੜੇ ਲੱਗੇ ਵੱਧ, ਗੇੜੇ ਵੱਧ ਇਹਦੇ ਐਂ ਲੱਗ ਗਏ ਵੀ ਇਹਦੀ ਜਿਹੜੀ ਉਹ ਖਿੱਚ ਫਸ ਗਈ ਸੀਗੀ, ਉਹ ਕਢਾਉਣ ਲਈ ਸਿੱਧਵਾਂ ਵੇਟ ਜਾਣਾ ਪਿਆ। ਤੇ ਉਹਦੇ ਕਰਕੇ ਥੋੜ੍ਹਾ ਤੇਲ ਇਹ ਔਸਤ ਲਾ ਲਓ ਵੀ 2 ਲੀਟਰ ਵੱਧ ਖਾ ਗਿਆ। ਤੇ ਆ ਉਹਨੂੰ ਪੰਗੇ ਪਏ ਸੀ ਖੰਭਿਆਂ ਦੇ, ਇਹਨੂੰ ਪੰਗੇ ਪਏ ਆ ਜਿਹੜੀ ਵਿਚਾਲੇ ਵਾਲੀ ਆੜ ਜੀ, ਹਨਾ। ਵੀ ਟਰੈਕਟਰ ਆਪਣੇ ਲਾ ਲਓ ਤੁਸੀਂ ਹਿਸਾਬ, ਬਾਬਾ ਮਿਹਰ ਕਰੇ ਵੀ ਦੋਨੇ ਦੇ ਦੋਨੇ ਟਰੈਕਟਰ ਜੇ ਸਹੀ ਖੇਤ ਹੋਵੇ ਨਾ ਚੌਰਸ, ਤੇ ਦੋਨਾਂ ਟਰੈਕਟਰਾਂ ਨੇ ਔਸਤ ਪਾਉਣੀ ਸੀਗੀ 21-22 ਲੀਟਰ ਦੀ। ਵੀ ਕੱਲ੍ਹ ਜਿਵੇਂ ਉਹ ਵੀ ਨਜਾਇਜ਼ ਚੱਲ ਗਿਆ ਤੇ ਇਹ ਵੀ ਨਜਾਇਜ਼ ਚੱਲ ਗਿਆ, ਹਨਾ। ਇਹ ਵਿਚਾਲੇ ਹੁਣ ਇੱਥੇ ਲਾ ਲਓ, ਇੱਥੇ ਹੀ ਦੋ ਗੇੜੇ ਵੱਧ ਪਾ ਗਿਆ ਜਿਹੜਾ ਵਿਚਾਲੇ ਟੋਆ ਪਿਆ, ਕਿਉਂਕਿ ਜੇ ਆਪਾਂ ਵਿਚਾਲਿਓਂ ਲੱਗਦੇ ਤੇ ਸਾਈਡ ਤੇ ਪੈਣੇ ਸੀਗੇ, ਤੇ ਆਪਾਂ ਸਾਈਡਾਂ ਤੋਂ ਲੱਗੇ ਸੀ, ਕਿਉਂਕਿ ਪਲਾਉ ਮੈਂ ਅੱਗੇ ਵੀ ਦੱਸ ਕੇ ਹਟਿਆ, ਪਲਟੀ ਮਾਰਨ ਵਾਲੇ ਨਹੀਂ ਸੀਗੇ, ਦੂਸਰੇ ਸੀਗੇ। ਤੇ ਬਾਕੀ ਇਹਦੀ ਟੈਂਕੀ ਫੁੱਲ ਕਰਾਈ ਸੀਗੀ, ਛੋਟਾ ਕਹਿੰਦਾ ਵੀ ਪੂਰੀ ਚੰਗੀ ਤਰ੍ਹਾਂ ਫੁੱਲ ਨਹੀਂ ਸੀ ਹੋਈ, 5 ਕੁ ਲੀਟਰ ਘੱਟ ਪਿਆ ਸੀਗਾ।
ਤੇ ਤਕਰੀਬਨ ਤਕਰੀਬਨ ਦੋਨਾਂ ਦਾ ਸੇਮ ਜਿਹਾ ਯਾਰ। ਜੇ ਕੋਈ ਫਰਕ ਪਿਆ ਨਾ ਇੱਕ ਅੱਧੇ ਲੀਟਰ ਦਾ ਭਾਵੇਂ ਪਿਆ ਪਵੇ, ਨਹੀਂ ਤੇ ਦੋਨਾਂ ਨੇ ਘੰਟੇ ਦਾ 5 ਲੀਟਰ ਤੇ ਜੇ ਕਿੱਲੇ ਦਾ ਹਿਸਾਬ ਲਾਈਏ ਤੇ 7 ਲੀਟਰ। ਉੱਤੇ ਆਪਾਂ 5210 ਤੇ ਆਪਾਂ ਪਲਾਉ ਚਲਾਏ ਸੀ। ਕੱਲ੍ਹ ਵਾਲਾ ਵਲੌਗ ਮੇਰਾ ਵੀਰ ਵੇਖ ਲਿਓ ਜਿਹਦੀ ਮੈਂ ਗੱਲ ਕਰਦਾ ਪਿਆ। ਜਿਹੜੇ ਵੀਰ ਚਲੋ ਰੋਜ਼ ਵੇਖਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵੀ 5210 ਨੂੰ ਆਪਾਂ ਪਲਾਉ ਚਲਾਏ ਸੀਗੇ, ਉਹਨੇ ਵੀ 25 ਲੀਟਰ ਹੀ ਖਾਧਾ ਤੇ ਇਹਨੇ ਵੀ 25 ਖਾਧਾ, ਪਰ ਇਹਦੇ ਵਿੱਚ ਐਡ ਹੋ ਗਏ 6 ਕਿਲੋਮੀਟਰ ਸੜਕ ਤੇ ਚੱਲਣ ਵਾਲੇ। ਉਹ ਮੇਰਾ ਵੀਰ ਗੱਲ ਵਿੱਚ ਐਡ ਕਰ ਲਿਓ ਵੀ, ਕਿਉਂਕਿ 6 ਕਿਲੋ ਉਹ ਆਪਣੇ ਉਹ ਫਸ ਗਈ ਖਿੱਚ, ਵਲੌਗ ਤੁਸੀਂ ਸਾਰਾ ਵੇਖਿਆ ਹੀ ਹੋਣਾ। ਤੇ ਬਾਕੀ ਇੱਕ ਅੱਧੇ ਲੀਟਰ ਦਾ ਉੱਤੇ ਥੱਲੇ ਜਿਹਾ ਕੰਮ। ਇਹਨੂੰ ਅਸੀਂ ਮੰਨਦੇ ਸੀਗੇ ਵੀ ਘੱਟ ਖਾਂਦਾ, ਪਰ ਪਹਿਲਾਂ ਜ਼ਰੂਰ ਇਹ ਘੱਟ ਖਾਂਦਾ ਸੀ ਹਨਾ। ਹੁਣ ਜਦੋਂ ਦਾ ਦੋਹਾਂ ਦਾ ਆਪਾਂ ਪੰਪ ਕਰਾਤਾ, ਇਹਦਾ ਪੰਪ ਤਾਂ ਪਹਿਲਾਂ ਦਾ ਹੀ ਹੋਇਆ ਤੇ ਉਹਦਾ ਪੰਪ ਆਪਾਂ ਹੁਣ ਕਰਾਤਾ, ਤੇ ਦੋਵਾਂ ਦਾ ਮਤਲਬ ਖਰਚਾ ਹੁਣ ਸੇਮ ਜਿਹਾ ਹੋ ਗਿਆ। ਬਾਕੀ ਹੁਣ ਆਪਾਂ ਆਵੇ ਆਹ ਜਿਹੜੇ ਖੱਤੇ ਬਣਾਉਣੇ ਆ, ਆਹ ਵਾਲੇ 8 ਕਿੱਲੇ ਹੁਣ ਆਪਾਂ ਪਤਾ ਨਹੀਂ ਪਲਾਉ ਫੇਰਨੇ ਆ ਜਾਂ ਇਹਨਾਂ ਦਾ ਕੀ ਹਿਸਾਬ ਕਿਤਾਬ, ਕੱਲ੍ਹ ਨੂੰ ਤਵੀਆਂ ਫੇਰਦੇ ਆ ਹਨਾ, ਲਾਉਣੇ ਆ ਵੰਡ ਇਹਨਾਂ ਦੀ ਵੀ। ਕਣਕ ਹੁਣ ਲੇਟ ਹੁੰਦੀ ਪਈ ਆ ਤੇ ਇਹ ਵੀ ਨਾਲ ਦੀ ਨਾਲ ਖਿੱਚਦੀ ਏ ਕੰਮ। ਤੇ ਫਿਰ ਇੱਥੇ ਪਤਾ ਲੱਗ ਜੂਗਾ ਵੀ ਕੀ ਹਿਸਾਬ ਕਿਤਾਬ ਆ। ਹੁਣ ਛੋਟੇ ਹੋਣੀ ਪਾਉਂਦੇ ਪਏ ਵੱਟ, ਉਹਨੂੰ ਮੈਂ ਦਿਖਾਉਣਾ ਖਾਲ, ਜਿਹਨੂੰ ਆਪਾਂ ਕਹਿੰਦੇ ਨੇ ਖਾਲ ਬਣਾਉਂਦੇ ਪਏ ਆ। ਹੁਣ ਇਹ ਜਿਹੜਾ ਤੇਲ ਇਹਦੇ ਨਾਲ ਐਂ ਹੀ ਚੱਲੀ ਜਾਣਾ ਹਿਸਾਬ ਕਿਤਾਬ। ਇਹਦੀ ਟੈਂਕੀ ਫੁੱਲ ਕਰਾਈ ਆ।
ਚੱਲ ਤੋਰ ਤੋਰ ਤੋਰ, ਮੈਂ ਕਰਦਾ ਲੈ।
ਉਰਾਂ ਰੱਖ, ਉਰਾਂ। ਓ, ਉਰੇ ਰੱਖ, ਕਿੱਧਰ ਚਲੇ ਗਿਆ? ਬਾਹਲਾ ਪਰੇ ਨੂੰ ਲੈ ਗਿਆ। ਇਹ ਆਪਣੀ ਵੱਟ ਟਿਕਣੀ ਨਹੀਂ ਗੀ, ਇਹ ਵੱਟ ਦੁਬਾਰੇ ਪਾਉਣੀ ਪੈਣੀ ਆ। ਇਹਦੇ ਉੱਤੇ ਮਿੱਟੀ ਲਾ ਕੇ ਨਾ, ਮਤਲਬ ਟਰੈਕਟਰ ਚੜ੍ਹਾ ਕੇ ਤੇ ਫੇਰ ਦੇਖਦੇ ਆਂ ਵੀ ਕੀ ਹਿਸਾਬ ਕਿਤਾਬ। ਫੇਰ ਚੰਗੀ ਤਰ੍ਹਾਂ ਪਰੇ ਰੱਖਣਾ, ਨਾ ਪਰੇ ਰੱਖਦਾ ਨਾ ਉਰੇ ਰੱਖਦਾ। ਉਹੀ ਤਾਂ ਕਹਿਣਾ ਨਾ, ਜਾਂ ਪਰੇ ਰੱਖ ਫੇਰ ਭੁਰਾ, ਨਾ ਪਰੇ ਰੱਖਦਾ ਨਾ ਉਰੇ ਰੱਖਦਾ।
ਆਹ ਵੱਟ ਤਾਂ ਨਹੀਂ ਕਿਸੇ ਹਾਲਤ 'ਚ ਵੀ ਖਾਲ ਵਾਲੀ ਟਿਕਣੀ, ਕਿਸੇ ਹਾਲਤ 'ਚ ਨਹੀਂ ਟਿਕਣੀ। ਇਹ ਦੁਬਾਰਾ ਫਿਰ ਬੰਦਿਆਂ ਨੂੰ ਖਪਣਾ ਪੈਣਾ, ਇਹ ਦੁਬਾਰੇ ਫਿਰ ਪੰਗਾ ਕਰਨਾ ਪੈਣਾ। ਬਾਕੀ ਐਵਰੇਜ ਵਾਲਾ ਮੇਰੇ ਵੀਰਾਂ ਸਾਰਿਆਂ ਨੂੰ ਹਨਾ ਕਲੀਅਰ ਹੋ ਹੀ ਗਿਆ। ਮਗਰੋਂ ਬਾਹਲਾ ਟਾਈਟ ਆ। ਮਿੱਟੀ ਗਿੱਲੀ ਆ। ਐਂ ਕਰ, ਇਹਦੇ ਨਾਲ ਉਹਨਾਂ ਕਰਚੇ ਵਿੱਚ ਆ ਗਏ ਹੋਣੇ, ਹੁਣ ਦੂਹਰੀ ਵੱਟ ਪਾ ਦੀਂ ਟਾਇਰ ਲੰਘਾ ਕੇ। ਹਨਾ ਲਾਭੇ, ਥੱਲਿਓਂ ਕੀ ਤਾਂ ਮਿੱਟੀ ਕੱਲੀ ਆ ਜੇ।
ਹਾਂ, ਪਹਿਲਾਂ ਟਾਇਰ ਲੱਗੂ ਇੱਥੇ। ਟਾਇਰ ਲਾ ਕੇ ਫੇਰ ਇੱਕ ਵਾਰੀ।
ਇਹ ਹੁਣ ਪਰਾਲੀ ਜਿਹੀ ਕਰਕੇ ਵੀ ਨਹੀਂ ਨਾ ਟਿਕਦੀ ਵੱਟ, ਇਹ ਵੀ ਪੰਗਾ ਸਾਲਾ। ਉੱਤੋਂ ਟਾਇਰ ਲੰਘਾ ਲਓ ਯਾਰ, ਕੰਮ ਪੱਕਾ ਹੋ ਜਾਏਗਾ। ਵੀ ਥੱਲੇ ਵਾਲਾ ਧਿਰ ਤਾਂ ਮਜ਼ਬੂਤ ਹੋਵੇ। ਕੀ ਆਂਦਾ? ਆਂਦਾ ਕੁਛ ਕਿ ਨਹੀਂ? ਉਹ ਟਾਇਰ ਲੰਘਾ ਲਾ। ਉਹ ਟਾਇਰ ਲੰਘਾ ਦੇ, ਮੈਂ ਕਿਹਾ ਹੁਣ ਕਰਚੇ ਜੇ ਆ ਗਏ ਆ, ਬਾਅਦ ਚ ਮਿੱਟੀ ਉੱਤੇ ਆ ਜਾਏਗੀ। ਹੋਰ ਲੱਭ। ਚੱਲ ਥੱਲੇ ਤਾਂ ਮਜ਼ਬੂਤ ਹੋਵੇ, ਉੱਤੇ ਮਿੱਟੀ ਲਾ ਲਾਂਗੇ। ਦੇਖਦੇ ਆ ਸਾਡਾ ਖਾਲ ਬਣਦਾ ਕਿ ਨਹੀਂ। ਬਾਕੀ ਭੈੜੀ ਹੋਣੇ ਨਾ ਆਹ ਪੰਗੇ ਬੜੇ ਹੁੰਦੇ ਆ। ਖਾਲ ਖੂਲ ਬਣਾਉਣ ਲੱਗਿਆ। ਛੋਟਿਆ, ਟਾਇਰ ਉੱਤੇ ਰੱਖ। ਆਸ ਤਾਂ ਬੜੀ ਆ, ਹੁਣ ਜਦੋਂ ਦੂਹਰੀ ਦੀ ਵੱਟ ਬਣਾਵਾਂਗੇ ਤੇ ਵਧੀਆ ਬਣ ਜੇਗੀ। ਅੱਗੋਂ ਬਾਬੇ ਨੂੰ ਪਤਾ। ਆ ਵੇਖੋ, ਕਈ ਜਗ੍ਹਾ ਤੇ ਤਾਂ ਮਿੱਟੀ ਜਮਾਂ ਹੀ ਨਹੀਂ ਲੱਗੀ, ਜਮਾਂ ਹੀ ਨਹੀਂ ਲੱਗੀ। ਬਾਕੀ ਹੁਣ ਦੇਖਦੇ ਆਂ ਦੂਹਰੇ ਗੇੜੇ ਤੇ। ਦੂਹਰੇ ਗੇੜੇ ਤੇ ਤਾਂ ਆਸ ਆ ਵੀ ਉਹ ਜਿਹੜੇ ਪਰਾਲੀ ਵਾਲੇ ਹੁੰਦੇ ਆ ਕਰਚੇ ਜੇ, ਉਹ ਉੱਤੇ ਉੱਤੇ ਆ ਗਏ ਤੇ ਹੁਣ ਸ਼ਾਇਦ ਦੂਹਰੀ ਦੀ ਮਿੱਟੀ ਆ ਜੇ ਵਿੱਚ ਤੇ ਫਿਰ ਸ਼ਾਇਦ ਬਣ ਜੇ ਗੱਲ। ਬਾਕੀ ਬਾਬੇ ਨਾਨਕ ਨੂੰ ਪਤਾ ਵੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਦੇਖਦੇ ਆਂ ਹੁਣ ਕੀ ਪਿਆ ਬਣਦਾ ਈ ਭਾਈ ਓਏ। ਆਹ ਤੇ ਐਂ ਘਾਹ ਚਾਹੀਦਾ ਸਾਈਡਾਂ ਤੇ ਹਨਾ, ਫੇਰ ਨਹੀਂ ਖੁਰਦੀ ਮਿੱਟੀ। ਆਪਣੇ ਬੰਨੇ ਤੇ ਐਵੇਂ ਘਾਹ ਹੁੰਦਾ ਨਹੀਂ। ਹੁਣ ਜੇ ਆਪਾਂ ਐਂ ਹੀ ਛੱਡ ਦਿੰਦੇ, ਆਹ ਖਾਲ ਤਾਂ ਕਦੇ ਵੀ ਨਹੀਂ ਸੀ ਟਿਕਣੀ, ਫੇਰ ਤਾਂ ਪੰਗਾ ਹੀ ਪੈ ਜਾਣਾ ਸੀਗਾ। ਮੈਂ ਖਾਲ ਟੁੱਟਿਆ ਹੀ ਰਿਹਾ ਕਰਨਾ ਸੀ। ਬਾਕੀ ਯਾਰ ਪੱਕੇ ਖਾਲ ਨੂੰ ਢਾਉਣਾ ਨਹੀਂ ਚਾਹੀਦਾ, ਮੈਂ ਲਾਇਆ ਹਿਸਾਬ, ਪਰ ਝੋਨੇ ਮੌਕੇ ਢਾਉਣਾ ਪੈ ਜਾਂਦਾ, ਕਿਉਂਕਿ ਉਦੋਂ ਆਪਾਂ 3 ਕਿੱਲੇ ਸਿੱਧੇ ਹੀ ਛੱਡ ਦਿੰਦੇ ਆ। ਕਣਕ ਮੌਕੇ ਲੋੜ ਹੁੰਦੀ ਕਿਉਂਕਿ ਛੋਟੇ ਕਿਆਰਿਆਂ ਦੀ ਹਨਾ, ਕਿਉਂਕਿ ਜੇ ਸਿੱਧਾ ਪਾਣੀ ਛੱਡੀਏ ਤੇ 3 ਕਿੱਲਿਆਂ 'ਚ ਪਾਣੀ ਫਿਰ ਕਣਕ ਨੂੰ ਜ਼ਿਆਦਾ ਹੋ ਜਾਂਦਾ। ਫਿਰ ਉਹ ਤੁਹਾਨੂੰ ਪਤਾ ਹੀ ਆ ਵੀ ਇਹ 3 ਕਿੱਲੇ ਲੰਮੇ ਜਿਹੇ ਹੈਗੇ ਆ, ਤੇ ਜਿੰਨੇ ਚਿਰ ਨੂੰ ਪਾਣੀ ਸਿਰੇ ਤੇ ਪਹੁੰਚਦਾ ਨਹੀਂ, ਕਈ ਵਾਰੀ ਲਾਈਟ ਚਲੇ ਗਈ ਜਾਂ ਕੋਈ ਨਾ ਕੋਈ ਗੱਲਬਾਤ ਬਣ ਗਈ। ਜਿਵੇਂ ਲਾਸਟ ਵਾਲਾ ਪਾਣੀ ਜਦੋਂ ਇਹ ਝੋਨੇ ਨੂੰ ਲਾਇਆ ਤੇ ਆਪਣਾ ਜਿੰਨੇ ਚਿਰ ਨੂੰ ਸਿਰੇ ਪਾਣੀ ਜਾਇਆ ਕਰੇ, ਓਨੇ ਚਿਰ ਨੂੰ ਲਾਈਟ ਚੱਲ ਜਾਇਆ ਕਰੇ। ਬੜਾ ਪੰਗਾ ਪਿਆ ਐਤਕੀ ਬੇਲੀਆ। ਹੁਣ ਦੇਖਦੇ ਆਂ ਦੂਰੀ ਦੀ ਗੱਲ ਬਣਦੀ ਜਾਂ ਨਹੀਂ ਬਣਦੀ, ਕੀ ਹਿਸਾਬ ਕਿਤਾਬ ਆ।
ਆ ਡੰਡਾ ਹੋਣ ਦੇ ਪੱਟ ਫੇਰ ਦੇਖੀ ਬਾਬਾ। ਓਏ। ਖੋਲ ਦੇ, ਖੋਲ ਦੇ, ਖੋਲ। ਲੈਫਟ ਥੱਲੇ। ਆ ਲੈ। ਹਾਂ। ਵਜਨ ਦੀ ਤਾਂ ਲੋੜ ਹੀ ਨਹੀਂ, ਮੂੰਹ ਭੀੜਾ ਇਹਦਾ।
ਬਸ ਤਾਂ ਬਣਦਾ ਨਹੀਂ ਹੈਗਾ।
ਉਹ ਹੁਣ ਬਣੂਗੀ ਰਮੇਸ਼, ਅੱਗੇ ਕਰਚੇ ਜੇ ਸੀਗੇ। ਖੜ ਜਾ, ਖੜ ਜਾ, ਕੋਈ ਨਹੀਂ ਖੜਨਾ ਤੇ। ਬਸ ਕਰ, ਮਿੱਟੀ ਅੱਗੇ ਆਉਣੀ ਵੀ ਚਾਹੀਦੀ ਆ। ਚੱਲ। ਬਾ ਹੌਲੀ ਹੌਲੀ ਜਾਣ ਦੇ। ਹੁਣ ਸ਼ਾਇਦ ਬਣ ਜੇ ਗੱਲ, ਅੱਗੋਂ ਵਾਹਿਗੁਰੂ ਨੂੰ ਪਤਾ। ਪਰ ਉਹ ਗੱਲ ਬੰਨੀ ਨਹੀਂ ਹਨਾ ਲਾਭੇ।
ਬਾਈ, ਆ ਮੂੰਹ ਥੋੜਾ ਛੋਟਾ ਵਾ।
ਬਾਹਲਾ ਛੋਟਾ ਹੈ ਨਾ। ਮੂੰਹ ਦਾ ਪੰਗਾ, ਜੇ ਮੂੰਹ ਖੁੱਲ੍ਹਾ ਹੋਵੇ ਨਾ। ਓਏ ਹੌਲੀ ਜਾਣ ਦੇ।
ਓ ਪਿਆਰ ਆ ਗਿਆਨੀ।
ਹੌਲੀ ਹੌਲੀ ਜਾਣ ਦੇ।
ਉਹ ਕਣਕ ਵਾਲਾ ਵੱਟਾਂ ਵਾਲਾ ਜਿੰਦਾ ਬਣਾਇਆ ਹੋਇਆ ਉਹਨਾਂ ਨੇ, ਕਣਕ ਦੀਆਂ ਵੱਟਾਂ ਪਾਉਣ ਵਾਲਾ, ਤਾਂ ਕਰਕੇ ਇਹ ਆ।
ਆਪਣੇ ਚਾਬੀਆਂ ਪਾਣੇ ਕਿੱਥੇ ਆ? ਜਾਂ ਮੂੰਹ ਖੋਲ ਲੋ।
ਇੱਧਰ ਕਰ, ਇੱਧਰ, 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 ਇੱਧਰ। ਕੰਮ ਕਾਮਯਾਬ ਜਿਹਾ ਹੈ ਨਹੀਂ ਹਨਾ ਲਾਭੇ? ਆਹ ਵੱਟ ਤਾਂ ਨਹੀਂ ਟਿਕਣੀ। ਆਹ ਖਾਲ ਤਾਂ ਕਦੇ ਵੀ ਨਹੀਂ ਚੱਲਣਾ।
ਨਹੀਂ, ਬਣਦੀ ਐ, ਕਹੀਆਂ ਨਾਲ ਬਣਨੀ।
ਕਹੀਆਂ ਨਾਲ ਤਾਂ ਬਣੇਗੀ। ਮੈਂ ਕਿਹਾ ਜੇ ਐ ਸਰ ਜਾਂਦਾ, ਜੇ ਮੂੰਹ ਖੁੱਲ ਜਾਂਦਾ ਨਾ, ਫੇਰ ਬਣ ਜਾਣੀ। ਫੇਰ ਇਹਨੂੰ ਅੱਗੋਂ ਡੰਡਾ ਟਾਈਟ ਕਰਕੇ ਫੇਰ ਇਹਨੇ ਕੰਮ ਨੱਪ ਦੇਣਾ ਸੀ। ਹਾਂ, ਵੀ ਇੱਥੇ ਵੱਟ ਪਾਉਣੀ ਆ। ਕਹੀ ਨੂੰ ਪਤਾ ਲੱਗ ਗਿਆ ਵੀ ਇਹਨੇ ਕਿਵੇਂ ਪਾਉਣੀ ਆ। ਰਮੇਸ਼, ਇੱਕ ਜਣਾ ਉੱਤੇ ਉੱਤੇ ਚੜ੍ਹ ਕੇ ਪੈਰ ਨਾਲ ਪੈਰ ਜੋੜ ਕੇ, ਦੂਜਾ ਬੰਦਾ ਨਾਲ ਹੀ ਮਿੱਟੀ। ਬਾਕੀ ਤੇ ਡੰਡਾ ਬਾਹਲਾ ਖੋਲ੍ਹਤਾ, ਮਿੱਟੀ ਆਉਂਦੀ ਨਹੀਂ ਅੱਗੋਂ, ਉਹੀ ਮਿੱਟੀ ਚੱਕੀ ਜਾਂਦਾ, ਉਹੀ ਲਈ ਜਾਂਦਾ। ਤੇਰੇ ਵਾਲੇ ਪਾਸੇ ਵੈਸੇ ਜਿੰਦਾ ਖਾਲੀ ਸਾਰਾ। ਡੰਡਾ ਬਾਹਲਾ ਖੋਲ੍ਹਤਾ ਨਾ।
ਫਸ ਗਿਆ ਯਾਰ। ਕੀ? ਉੱਤਰੋਂ ਉਹ ਦੇ ਤੇ ਪਿੱਛੇ ਫਸ ਗਿਆ ਬਸ। ਉੱਤਰੋਂ।
ਪਿੱਛੋਂ ਫੇਰ ਰੱਖ ਲਾ। ਲੈ ਬਈ, ਡੰਡਾ ਇੰਨਾ ਨਹੀਂ ਖੋਲ੍ਹਣਾ, ਥੱਲੇ ਲੱਗਦਾ ਹੀ ਨਹੀਂ ਜਿੰਦਾ। ਥੋੜ੍ਹਾ ਜਿਹਾ ਕਰ ਲਾ ਟਾਈਟ। ਓ ਰੁਕ ਜਾ ਯਾਰ।
ਯਾਰ ਨਹੀਂ, ਡੰਡੇ ਦੀ ਲੋੜ।
ਮਿੱਟੀ ਤਾਂ ਆਉਂਦੀ ਨਹੀਂ ਜਿੰਦੇ 'ਚ, ਫਿਰ ਵੱਟ ਕੀ ਪਾਉਂਦਾ ਪਿਆ ਹਵਾ ਨਾਲ?
ਓ ਭਰਾਵਾ, ਪਿੱਛੋਂ ਭੀੜਾ ਵਾ।
ਉਹ ਤਾਂ ਸਭ ਨੂੰ ਪਤਾ ਭੀੜਾ।
ਇਹਦਾ ਮੂੰਹ ਤਾਂ ਦੇਖ ਲੈ ਕਿੱਡਾ।
ਉਹ ਤਾਂ ਪਤਾ, ਮਿੱਟੀ ਆਉਂਦੀ ਨਹੀਂ ਅੱਗੇ।
ਯਾਰ ਤੂੰ ਮਿੱਟੀ ਲਿਆ ਜਿੰਨੀ ਮਰਜ਼ੀ, ਲੰਘਣੀ ਨਹੀਂ ਉੱਧਰ ਦੀ ਵਿੱਚ ਦੀ।
ਕੱਢਣਾ ਤਾਂ ਓਨੇ ਕੁ ਥਾਂ 'ਚ ਹੋਈ ਆ ਮਿੱਟੀ।
ਲੰਘਣਾ ਤਾਂ ਉਹਨੇ ਓਨੇ ਥਾਂ 'ਚ ਹੀ ਆ।
ਚੱਲ ਫਿਰ, ਉਹ ਕਹਿੰਦਾ ਲੈ ਲਤਾ ਕੁੜੀ ਆ ਵਾ। ਫੇਰ ਤੂੰ ਢੂਆ ਮਰਾਉਣਾ, ਚਾਬੀਆਂ ਨਾਲ ਖੋਲ੍ਹ ਲੈਣ ਕਿ ਸਵਾਦ ਲੈਂਦਾ ਪਿਆ, ਕਿ ਨਿਸ਼ਾਨੀ ਲਾ ਕੇ ਦਿੰਦਾ ਪਿਆ ਉਹਨਾਂ ਨੇ ਵੀ ਆਹ ਵੱਟ ਦੀ ਨਿਸ਼ਾਨੀ ਲਾ ਤੀ। ਹਾਂ।
ਆਪੇ ਬੈਠੀ ਮਾੜਾ ਜਿਹਾ ਇੱਧਰ।
ਕੁੜੀ ਹਵਾ ਜਿੰਦਾ ਦਾ ਸਾਲਾ ਮੇਰਾ ਹਵਾ 'ਚ ਫਿਰਦਾ ਤੁਹਾਡਾ।
ਬੈਠ ਅੰਦਰ ਰਮੇ ਬੈਠੇ ਇੱਧਰ।
ਸਾਲੇ ਰੋਂਦੇ ਵੱਟ ਪਾਉਣ ਨੂੰ।
ਉਹਦਾ ਮੂੰਹ ਪੀਲਾ ਵਾ ਯਾਰ।
ਮੂੰਹ ਥੱਲੇ ਤਾਂ ਲੱਗੇ ਨਾ।
ਇੱਧਰ ਮੇਰੇ ਵਾਲਾ ਪਾਸਾ ਚੱਕਦਾ।
ਕੁੜੀ ਹਵੇ ਜਿੰਨੇ ਕਮਲੇ ਕੰਮ ਨਾ, ਸਭ ਸਾਡੇ ਭਾਗਾਂ 'ਚ ਲਿਖੇ ਨੇ। ਕੋਈ ਕੰਮ ਨਹੀਂ ਸਾਰੀ ਦਿਹਾੜੀ ਸਿੱਧਾ ਕਰਨਾ। ਜੋ ਜਹਾਨ ਦੇ ਪੁੱਠੇ ਕੰਮ ਨਾ ਬਸ, ਉਹ ਸਾਲੇ ਇੱਥੇ ਲਿਖੇ ਨੇ। ਚਲੋ, ਤੁਹਾਨੂੰ ਕਿਉਂ ਬੋਰ ਕਰਦਾ ਪਿਆ? ਤੇ ਸੌਰੀ ਮੇਰਾ ਵੀਰ, ਦਓ ਅੱਗੇ ਆਪਦੇ ਛੋਟੇ ਵੀਰ ਨੂੰ। ਐਵਰੇਜ ਤੁਸੀਂ ਟਰੈਕਟਰ ਦੀ ਵੇਖ ਹੀ ਲਈ ਆ। ਤੇ ਤੁਸੀਂ ਦੱਸਿਓ ਤੁਹਾਨੂੰ ਕਿਹੜੇ ਟਰੈਕਟਰ ਦੀ ਕਿਵੇਂ ਦੀ ਐਵਰੇਜ ਲੱਗੀ ਤੇ ਤੁਹਾਡਾ ਟਰੈਕਟਰ ਕਿੰਨੀ ਐਵਰੇਜ ਦਿੰਦਾ। ਤੇ ਮੇਰੇ ਵੀਰ ਨਾ ਆਪਦੇ ਛੋਟੇ ਭਰਾ ਨੂੰ ਜੇ ਕੋਈ ਗਲਤੀ ਗੁਲਤੀ ਹੋਵੇ ਸੁਝਾਅ ਦੇ ਦਿਆ ਕਰੋ, ਦੱਸ ਦਿਆ ਕਰੋ ਕੀ ਗੱਲਬਾਤ ਆ। ਮੈਂ ਵੈਸੇ ਸਾਰੇ ਵੀਰਾਂ ਦੇ ਫੋਨ ਚੱਕਦਾ, ਇਨ ਕੇਸ ਨਹੀਂ ਚੱਕਿਆ ਜਾਂਦਾ ਮੇਰਾ ਵੀਰ ਨਾ ਮੈਨੂੰ ਮੈਸੇਜ ਕਰ ਦਿਆ ਕਰੋ। ਕਈ ਵਾਰੀ ਕੰਮ ਕੁੰਮ ਕਰਦੇ ਹੋਈਦਾ ਨਾ, ਫੋਨ ਨਹੀਂ ਚੱਕਿਆ ਜਾਂਦਾ। ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ ਗਲਤੀ ਸ਼ਲਤੀ ਦੀ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ। ਇਦਾਂ ਹੀ ਪਿਆਰ ਬਣਾਈ ਰੱਖਿਓ ਤੇ ਪੇਜ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਲਓ ਜੀ, ਸਾਡਾ ਖਾਲ ਗਿਆ ਬਣ, ਉਹ ਗੱਲ ਵੱਖਰੀ ਕਾਮਯਾਬ ਨਹੀਂ ਹੋਣਾ।